ਆ ਦੇ ਪਿੱਲੋ ਕਵਰ ਆ ਜੀ, ਸਿਰਹਾਣੇ ਕਵਰ। ਤੇ
I hope ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਅੱਜ ਦੇ ਨਿਊ ਬਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਅਸੀਂ ਚੱਲੇ ਆ ਜੀ D-Mart ਤੇ ਫਗਵਾੜੇ ਦੇ ਵਿੱਚ ਜਿਹੜਾ D-Mart ਆ, ਉੱਥੇ ਤੁਹਾਨੂੰ ਦਿਖਾਵਾਂਗੇ ਕੀ ਕੀ ਮਿਲਦਾ ਆ, ਕੀ ਕੀ ਆਫਰ ਲੱਗੇ ਆ। ਤੇ ਬਲੌਗ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਚੈਨਲ ਤੇ ਨਵੇਂ ਆਏ ਆ, ਤੇ ਪੁਰਾਣੇ ਆਏ ਜਿਹੜੇ ਕਰ ਦਿਓ ਸੋਹਣੇ ਸੋਹਣੇ ਕਮੈਂਟ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਹਾਈਪ ਵੀ ਕਰ ਦਿਆ ਕਰੋ। ਤੇ ਚਲੋ ਮਿਲਦੇ ਆ ਤੁਹਾਨੂੰ ਫਗਵਾੜਾ D-Mart ਜਾ ਕੇ।
ਤੁਸੀਂ ਦੇਖ ਸਕਦੇ ਆ ਜੀ ਬਾਹਰਲਾ ਵਿਊ D-Mart ਦਾ। ਇਹ ਫਗਵਾੜਾ, ਫਗਵਾੜੇ ਤੋਂ ਜਲੰਧਰ ਰੋਡ ਤੇ ਆ, ਫਗਵਾੜੇ 'ਚ ਹੀ ਪੈ ਜਾਂਦਾ ਇਹ।
ਹਾਂਜੀ ਗਾਇਸ, ਅਸੀਂ ਅੰਦਰ ਪਹੁੰਚ ਚੁੱਕੇ। ਇੱਧਰ ਕੁਰਕੁਰੇ ਵਗੈਰਾ ਲੱਗੇ ਹੋਏ ਆ, ਭੁਜੀਆ ਵਗੈਰਾ, ਤੁਸੀਂ ਹਰੇਕ ਤਰ੍ਹਾਂ ਦਾ ਇੱਥੋਂ ਭੁਜੀਆ ਲੈ ਸਕਦੇ ਆ, ਤੁਸੀਂ ਦੇਖ ਸਕਦੇ ਆ। ਤੇ ਇਹ ਤੁਹਾਨੂੰ ਘੱਟ ਰੇਟ ਤੇ ਮਿਲੂਗਾ, ਜਿੱਦਾਂ ਦੋ ਸੌ ਦਾ ਆ ਤੇ ਕੋਈ ਇੱਕ ਸੌ ਵੀਹ ਰੁਪਏ ਦਾ ਤੁਹਾਨੂੰ ਪੈਣਾ ਆ। ਤੇ ਇੱਧਰ ਸਾਬਣ ਵਗੈਰਾ ਆ ਗਿਆ। ਸਾਬਣ ਵੀ ਤੁਹਾਨੂੰ ਹਰੇਕ ਇੱਥੇ ਮਿਲ ਜਾਊਗੇ, ਚਾਹੇ ਉਹ ਕੱਪੜੇ ਧੋਣ ਵਾਲਾ, ਚਾਹੇ ਉਹ ਨਹਾਉਣ ਵਾਲਾ ਆ ਤੇ ਚਾਹੇ ਉਹ ਭਾਂਡੇ ਧੋਣ ਵਾਲਾ ਆ। ਠੀਕ ਹੈ ਜੀ, ਤੁਹਾਨੂੰ ਸਾਰਾ ਕੁਛ ਇੱਥੋਂ ਮਿਲ ਜਾਊਗਾ ਇੱਕ ਛੱਤ ਥੱਲੇ। ਤੇ ਇੱਧਰ ਆ ਗਿਆ ਜੀ ਕੱਪੜੇ, ਦੇਖ ਸਕਦੇ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਕਮੀਜ਼ਾਂ ਲੱਗੀਆਂ ਹੋਈਆਂ, ਜਿੱਦਾਂ ਪਾਰਟੀ ਵੇਅਰ ਮੁੰਡੇ ਅੱਜ ਕੱਲ੍ਹ ਪਾਉਂਦੇ ਆ, ਉਹ ਵਾਲੀਆਂ ਕਮੀਜ਼ਾਂ ਲੱਗੀਆਂ ਹੋਈਆਂ। ਉਹ ਵੀ ਸਿਰਫ ਤਿੰਨ ਸੌ ਦੇ ਵਿੱਚ ਤੁਹਾਨੂੰ ਮਿਲੂਗੀ। ਠੀਕ ਹੈ ਜੀ। ਤੇ ਇੱਧਰ ਲੇਡੀਜ਼ ਤੁਸੀਂ ਆਹ ਇੱਧਰ ਦੇਖ ਸਕਦੇ ਆ, ਇੱਦਾਂ ਸ਼ੋਰਟਸ ਲੱਗੀਆਂ ਹੋਈਆਂ, ਇਹ ਵੀ ਤੁਹਾਨੂੰ ਤਿੰਨ ਸੌ ਦੇ ਵਿੱਚ ਮਿਲ ਜੂਗੀ ਤੇ ਤੁਸੀਂ ਇਹ ਟੋਪ ਨਾਲ ਵੇਅਰ ਕਰ ਸਕਦੇ ਆ। ਤੇ ਇੱਧਰ ਕਮੀਜ਼ਾਂ ਵਗੈਰਾ ਲੱਗੀਆਂ ਹੋਈਆਂ, ਇਹਦੇ ਵਿੱਚ ਕੋਈ ਤਿੰਨ ਸੌ ਦੀ ਆ, ਕੋਈ ਦੋ ਸੌ ਦੀ ਆ। ਠੀਕ ਹੈ ਜੀ, ਆਪਣੇ ਹਿਸਾਬ ਨਾਲ ਤੁਸੀਂ ਲੈ ਸਕਦੇ। ਕਲਰ ਵੀ ਬਹੁਤ ਜ਼ਿਆਦਾ ਆ। ਤੇ ਇੱਧਰ ਤਿੰਨ ਸੌ ਵਾਲੀਆਂ ਲੱਗੀਆਂ ਤੇ ਆਹ ਦੋ ਸੌ ਵਾਲੀ ਵਾਈਟ ਵਾਲੀ। ਤੇ ਇੱਧਰ ਕੁੜਤੇ ਵਗੈਰਾ ਲੇਡੀਜ਼ ਲੱਗੀਆਂ ਹੋਈਆਂ ਕੁੜਤੀਆਂ, ਤੇ ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਤੇ ਇਹ ਵੀ ਦੋ ਸੌ ਰੁਪਏ ਤੋਂ ਸਟਾਰਟਿੰਗ ਆ ਜੀ, ਤੇ ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ, ਜਿੰਨਾ ਤੁਸੀਂ ਤੁਹਾਡਾ ਬਜਟ ਆ ਤੁਸੀਂ ਲੈ ਸਕਦੇ ਆ। ਤੇ ਇੱਧਰ ਪਲਾਜ਼ੋ ਵਗੈਰਾ ਲੱਗੇ ਹੋਏ ਆ, ਇਹ ਵੀ ਛੇ ਛੇ ਸੌ ਦੇ ਵਿੱਚ ਲੱਗੇ ਹੋਏ ਆ। ਪਾਰਟੀ ਵੇਅਰ ਪਲਾਜ਼ੋ ਆ ਜੀ।
ਤੇ ਇੱਧਰ ਵੀ ਕਮੀਜ਼ਾਂ ਹੀ ਆ ਜੀ ਸਾਰੀਆਂ ਲੱਗੀਆਂ ਹੋਈਆਂ ਤੇ ਪ੍ਰਿੰਟਡ ਹੈਗੀਆਂ, ਕੋਈ ਪਲੇਨ ਵੀ ਹੈਗੀਆਂ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਇੱਥੋਂ ਲੈ ਸਕਦੇ ਆ। ਤੇ ਜਿੱਦਾਂ ਪੈਂਟਾਂ ਵੀ ਪਾਰਟੀ ਵੀਅਰ ਆ, ਉਹ ਵੀ ਜਿੱਦਾਂ ਸਾਈਜ਼ ਦੇ ਹਿਸਾਬ ਨਾਲ ਤੁਹਾਨੂੰ ਸਾਢੇ ਤਿੰਨ ਸੌ ਦੇ ਵਿੱਚ ਮਿਲ ਜੂਗੀ ਪੈਂਟ। ਤੇ ਇਹਦੇ ਵਿੱਚ ਵੀ ਸਾਰੇ ਕਲਰ ਹੈਗੇ ਆ, ਤੇ ਚੌਂਤੀ, ਛੱਤੀ, ਅਠੱਤੀ ਸਾਰੇ। ਤੇ ਇੱਧਰ ਲੇਡੀਜ਼ ਆਹ ਦੇਖ ਸਕਦੇ ਕੋ ਉਹ ਫਰੋਕ ਵਗੈਰਾ ਕਿੰਨੀਆਂ ਸੋਹਣੀਆਂ ਆ, ਇਹ ਵੀ ਬਹੁਤ ਸੋਹਣੀਆਂ ਲੱਗੀਆਂ ਮੈਨੂੰ। ਤੇ ਇਹ ਵੀ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਇੱਕ ਮਿਲੂਗੀ। ਜੇ ਤੁਸੀਂ ਦੋ ਲੈਣੀਆਂ ਆ ਤੇ ਤੁਹਾਨੂੰ ਮਤਲਬ ਘੱਟ ਰੇਟ 'ਤੇ ਮਿਲੂਗੀਆਂ, ਆਫ ਹੋ ਜਾਣਾ ਆ, ਵੀਹ ਪਰਸੈਂਟ ਆਫ। ਤੇ ਇੱਧਰ ਉਹ ਸ਼ਾਲ ਵਗੈਰਾ ਲੱਗੇ ਆ ਸਰਦੀਆਂ ਦੇ, ਤੇ ਇਹ ਵੀ ਤੁਸੀਂ ਇੱਥੋਂ ਸ਼ਾਲ ਵਗੈਰਾ ਲੈ ਸਕਦੇ ਆ। ਸਾਢੇ ਤਿੰਨ ਤਿੰਨ ਸੌ ਦੇ ਵਿੱਚ ਸ਼ਾਲ ਹੋ ਗਏ, ਠੀਕ ਹੈ ਜੀ। ਤੇ ਹੁਣ ਇੱਧਰ ਆ ਗਏ ਆ ਭਾਂਡੇ, ਤੇ ਇੱਧਰ ਸਾਰੇ ਤਵੇ ਵਗੈਰਾ ਲੱਗੇ ਆ, ਪੈਨ ਵਗੈਰਾ, ਜਿੱਦਾਂ ਤੁਸੀਂ ਇਹਨਾਂ ਦੇ ਵਿੱਚ ਪਰਾਂਠੇ ਵਗੈਰਾ, ਠੀਕ ਆ, ਤੇ ਕੁਛ ਵੀ ਬਣਾ ਸਕਦੇ ਆ। ਤੇ ਇਹ ਵੀ ਬਹੁਤ ਵਧੀਆ ਵਧੀਆ ਆ, ਦੇਖ ਸਕਦੇ ਆ। ਦੋ ਸੌ ਰੁਪਏ ਤੋਂ ਇਹ ਵੀ ਸਟਾਰਟਿੰਗ ਆ, ਤਿੰਨ ਸੌ, ਚਾਰ ਸੌ, ਪੰਜ ਸੌ, ਜਿੰਨਾ ਵੀ ਤੁਹਾਡਾ ਬਜਟ ਆ ਅੱਗੇ ਤੋਂ ਅੱਗੇ ਤੁਸੀਂ ਲੈ ਸਕਦੇ ਆ। ਤੇ ਸੌ ਰੁਪਏ ਤੋਂ ਸਟਾਰਟਿੰਗ ਆ ਜੀ ਤਵਾ। ਤੇ ਜਿੱਦਾਂ ਤੁਸੀਂ ਇੱਥੇ ਆਮਲੇਟ ਵੀ ਵਗੈਰਾ ਬਣਾ ਸਕਦੇ ਇਹਦੇ ਉੱਤੇ। ਤੇ ਇੱਧਰ ਆ ਗਏ ਕੁੱਕਰ, ਕੁੱਕਰ ਵੀ ਦੇਖ ਸਕਦੇ ਤੁਸੀਂ, ਦੇਖੋ ਕਿੰਨੇ ਸੋਹਣੇ ਸੋਹਣੇ ਕੁੱਕਰ ਲੱਗੇ ਹੋਏ ਆ ਤੇ ਪ੍ਰਾਈਜ਼ ਵੀ ਨਾਲ ਹੀ ਦਿੱਤੇ ਹੋਏ ਆ ਉਹਨਾਂ ਨੇ। ਤੇ ਜਿੰਨਾ ਉਹਨਾਂ ਦਾ ਰੇਟ ਆ ਘੱਟ ਕਰਕੇ ਉਹਨਾਂ ਨੇ ਨਾਲ ਹੀ ਲਿਖੇ ਹੋਏ ਆ, ਦੇਖ ਸਕਦੇ ਕਿੰਨਾ ਘੱਟ ਇੱਧਰ ਬੱਤੀ ਸੌ ਦਾ, ਤੇ ਇੱਧਰ ਹੈਗਾ ਆ ਇਹਨਾਂ ਨੇ ਘੱਟ ਕਰਕੇ ਲਿਖਿਆ ਹੋਇਆ ਆ, ਇਹ ਸਤਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੂਗਾ। ਤੇ ਇੱਥੇ ਤੁਹਾਨੂੰ ਡਿਨਰ ਸੈੱਟ ਵੀ ਸਾਰੇ ਮਿਲ ਜਾਊਗੇ। ਜਿੱਦਾਂ ਤੁਸੀਂ ਡਿਨਰ ਸੈੱਟ ਲੈਣੇ ਆ ਨਾ, ਉਹ ਵੀ ਤੁਹਾਨੂੰ ਇੱਥੋਂ ਸਾਰੇ ਮਿਲ ਜਾਣਗੇ। ਸੂਪ ਵਗੈਰਾ ਲਈ ਕੌਲੀਆਂ ਵਗੈਰਾ ਸਭ ਕੁਝ ਮਿਲ ਜਾਊਗਾ। ਤੇ ਇੱਧਰ ਹੈਗੀਆਂ ਆ ਸਾਬਣਦਾਨੀਆਂ ਹੋ ਗਈਆਂ, ਮੱਗ ਵਗੈਰਾ ਪਲਾਸਟਿਕ ਦੇ, ਇਹ ਵੀ ਤੁਹਾਨੂੰ ਉਨੱਤੀ ਉਨੱਤੀ ਰੁਪਏ ਦੇ ਵਿੱਚ। ਇੱਧਰ ਤੁਸੀਂ ਚਾਲੀ ਰੁਪਏ ਵਿੱਚ ਮੱਗ, ਬਰੱਸ਼ ਹੋ ਗਏ, ਠੀਕ ਆ, ਤੁਹਾਨੂੰ ਸਭ ਕੁਛ ਇੱਥੇ ਮਿਲ ਜਾਊਗਾ। ਕਿਉਂਕਿ ਇਹ ਵਾਲੇ ਬਰੱਸ਼ ਜਿਹੜੇ ਆ ਜਿੱਦਾਂ ਟੋਇਲਟ ਵਗੈਰਾ ਵਿੱਚ ਸਾਫ਼ ਕਰਨ ਨੂੰ ਉਹ ਵੀ, ਤੇ ਟਾਈਲਾਂ ਵਗੈਰਾ ਸਾਫ਼ ਕਰਨ ਨੂੰ ਉਹ ਵੀ, ਸਾਰੇ ਕੁਛ ਤੁਹਾਨੂੰ ਇੱਥੋਂ ਮਿਲ ਜਾਊਗਾ। ਤੇ ਇੱਧਰ ਜਿੱਦਾਂ ਤੁਸੀਂ ਹੈਂਡ ਵਾਸ਼ ਕਰਨ ਲਈ ਪਾਉਣੇ ਆ, ਉਹ ਵੀ ਤੁਹਾਨੂੰ ਖਾਲੀ ਬੋਤਲਾਂ ਮਿਲ ਜੂਗੀਆਂ, ਠੀਕ ਆ। ਹੈਂਡ ਵਾਸ਼ ਤੁਸੀਂ ਵਿੱਚ ਪਾ ਸਕਦੇ ਆ ਉਹਦੇ ਵਿੱਚ ਲਿਕੁਇਡ ਬਹੁਤ ਵਧੀਆ। ਇਹ ਵੀ ਪੰਜਾਹ ਰੁਪਏ ਦੀ, ਸੱਠ ਰੁਪਏ ਦੀ ਤੇ ਸੱਤਰ ਰੁਪਏ ਦੀ ਤੇ ਹੰਡਰਡ ਰੁਪੀਸ ਦੀ। ਇਹਦੇ ਵਿੱਚ ਤੁਹਾਨੂੰ ਬਹੁਤ ਵਧੀਆ ਮਿਲ ਜੂਗੀ। ਉੱਦਾਂ ਹੈਗੀ ਆ ਪੰਜਾਹ ਰੁਪਏ ਤੋਂ ਸਟਾਰਟਿੰਗ ਬੋਟਲ। ਤੇ ਇੱਧਰ ਚੂੰਡੀਆਂ ਵਗੈਰਾ ਲੱਗੀਆਂ, ਹੈਂਗਰ ਵਗੈਰਾ ਲੱਗੇ, ਸੌ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਵੀ ਮਿਲ ਜੂਗੇ। ਤੇ ਚੂੰਡੀਆਂ ਅਲੱਗ-ਅਲੱਗ ਹੈਗੀਆਂ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ। ਤੇ ਇੱਧਰ ਹੈਂਗਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਕਲਰ ਦਿੱਤੇ ਹੋਏ ਆ, ਤੇ ਇਹ ਵੀ ਨੜਿਨਵੇਂ ਰੁਪਏ ਤੋਂ ਸਟਾਰਟਿੰਗ ਆ ਜੀ।
ਤੇ ਇੱਧਰ ਦੇ ਇੱਧਰ ਤੁਸੀਂ ਬਰੱਸ਼ ਵਗੈਰਾ ਰੱਖਣੇ ਆ, ਉਹ ਵੀ ਤੁਹਾਨੂੰ ਮਿਲ ਜਾਊਗੀ ਇੱਥੋਂ ਇੱਕ ਸੌ ਉੱਨੀ ਰੁਪਏ ਦੇ ਵਿੱਚ। ਇੱਧਰ ਗਮਲੇ ਵਗੈਰਾ ਹੋ ਗਏ, ਇਹ ਵੀ ਤੁਹਾਨੂੰ ਪਝੱਤਰ ਰੁਪਏ ਦੇ ਵਿੱਚ ਗਮਲੇ, ਤੇ ਜਿਹੜੇ ਪਿੱਛੇ ਆ ਉੱਧਰਲੇ ਬੰਨੇ ਲੱਗੇ ਹੋ, ਉਹ ਤੁਹਾਨੂੰ ਪਚਾਸੀ ਪਚਾਸੀ ਰੁਪਏ ਦੇ ਵਿੱਚ ਗਮਲੇ ਮਿਲ ਜਾਊਗੇ। ਇਹਦਾ ਟੋਕਰੀਆਂ ਹੋ ਗਈਆਂ, ਇਹ ਵੀ ਤੁਹਾਨੂੰ ਨੜਿਨਵੇਂ ਨੜਿਨਵੇਂ ਰੁਪਏ ਦੇ ਵਿੱਚ ਬਹੁਤ ਵਧੀਆ ਟੋਕਰੀ ਮਿਲ ਜੂਗੀ। ਬਹੁਤ ਵਧੀਆ ਟੋਕਰੀਆਂ ਥੱਲੇ ਵੀ ਲੱਗੀਆਂ ਹੋਈਆਂ ਦੋ ਦੋ ਸੌ ਦੇ ਵਿੱਚ। ਤੇ ਇੱਧਰ ਇੱਧਰ ਤੁਹਾਨੂੰ ਰੋਟੀ ਵਾਲੇ ਟਿਫਨ ਮਿਲ ਜਾਊਗੇ, ਜਿੱਦਾਂ ਰੋਟੀ ਰੱਖਣ ਨੂੰ ਪਕਾ ਕੇ ਤੁਸੀਂ ਰੱਖਦੇ, ਵੀ ਤੁਹਾਨੂੰ ਨੜਿਨਵੇਂ ਰੁਪਏ ਦੇ ਵਿੱਚ, ਦੋ ਸੌ ਰੁਪਏ ਦੇ ਵਿੱਚ ਮਿਲ ਜੂਗੇ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ ਜੀ, ਬਹੁਤ ਵਧੀਆ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਪਿੱਲੋ ਕਵਰ ਆ ਜੀ, ਸਿਰਹਾਣੇ ਵਾਲੇ ਕਵਰ।
ਸੱਤਰ ਰੁਪਏ ਦੇ ਵਿੱਚ ਮਿਲਦਾ।
ਉਣਹੱਤਰ ਰੁਪਏ।
ਆ ਪੰਜ ਪੰਜ ਟਾਵਲ ਆ, ਇਹ ਤੁਹਾਨੂੰ ਨੜਿਨਵੇਂ ਰੁਪਏ ਦੇ ਵਿੱਚ ਮਿਲੂਗਾ ਕਿਚਨ ਵਿੱਚ ਰੱਖਣ ਲਈ।
ਪਰਦੇ ਆ ਜੀ ਚਾਰ ਚਾਰ ਸੌ। ਟੇਬਲ ਤੇ ਕਵਰ ਹੁੰਦੇ ਜਿਹੜੇ ਇੱਕ ਸੌ ਚਾਲੀ ਰੁਪਏ। ਕੁੜੀ ਚਲ ਗਈ ਉੱਧਰ ਨੂੰ।
ਇੱਧਰ ਜੈਂਟਸ ਪਜਾਮੇ ਲੱਗੇ ਹੋਏ ਆ ਚਾਰ ਚਾਰ ਸੌ ਦੇ ਵਿੱਚ, ਤੇ ਇਹ ਵੀ ਵਧੀਆ ਆ। ਤੇ ਇੱਧਰ ਦੇਖ ਸਕਦੇ ਗਾਂ ਪੰਜ ਸੌ ਦੇ ਲੱਗੇ ਹੋਏ ਆ, ਇਹ ਵੀ ਇਹਦੇ ਵਿੱਚ ਵੀ ਕਲਰ ਕਾਫੀ ਆ। ਇਹ ਗਰਮ ਪਜਾਮੇ ਹੋ ਗਏ ਆ ਜੀ ਹੁਣ, ਕਿਉਂਕਿ ਸਰਦੀਆਂ ਦਾ ਮਾਲ ਆ ਗਿਆ ਆ ਤੇ ਗਰਮ ਪਜਾਮੇ ਆ, ਤੇ ਵਿੱਚ ਗਰਮੀਆਂ ਦਾ ਵੀ ਲੱਗਾ ਹੋਇਆ ਤੇ ਸਰਦੀਆਂ ਦਾ ਵੀ ਆ ਗਿਆ ਆ, ਤੇ ਤੁਸੀਂ ਲੈ ਸਕਦੇ, ਕਿਉਂਕਿ ਗਰਮੀਆਂ ਦਾ ਹੁਣ ਥੋੜ੍ਹਾ ਜ਼ਿਆਦਾ ਸਸਤਾ ਹੋਇਆ ਆ, ਕਿਉਂਕਿ ਲੋਕੀ ਲੈ ਕੇ ਪਹਿਲਾਂ ਹੀ ਰੱਖ ਲੈਂਦੇ ਆ ਅਗਲੇ ਸਾਲ ਦੇ ਲਈ, ਤੇ ਇਸ ਕਰਕੇ ਉੱਥੇ ਵੀ ਡਿਸਕਾਊਂਟ ਲੱਗਾ ਹੋਇਆ ਆ, ਇੱਕ ਨਾਲ ਇੱਕ ਫ੍ਰੀ ਗਰਮੀਆਂ ਵਾਲੇ ਨਾਲ। ਤੇ ਇੱਧਰ ਬੱਚਿਆਂ ਦੇ ਨੜਿਨਵੇਂ ਰੁਪਏ ਤੋਂ ਸਟਾਰਟਿੰਗ ਆ, ਜਿੱਦਾਂ ਨਿੱਕਰ ਵਗੈਰਾ ਹੋ ਗਈ ਹੈ ਨਾ, ਇਹ ਤੁਸੀਂ ਲੈ ਸਕਦੇ। ਟੀ ਸ਼ਰਟਾਂ ਤੇ ਪੈਂਟਾਂ ਵਗੈਰਾ ਵਿੱਚੇ ਸਾਰਾ ਮਿਕਸ ਆ, ਇਹ ਵੀ ਤੁਸੀਂ ਲੈ ਸਕਦੇ ਇੱਥੋਂ। ਇਹ ਸਾਰਾ ਕੁਛ ਹੈਗਾ, ਟੀ ਸ਼ਰਟਾਂ, ਨਿੱਕਰਾਂ ਤੇ ਬਨੈਣ ਵਗੈਰਾ ਸਾਰੀਆਂ ਹੈਗੀਆਂ ਇਹਦੇ ਵਿੱਚ, ਤੇ ਦੇਖ ਸਕਦੇ ਆ ਤੁਸੀਂ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਠੀਕ ਆ, ਬਹੁਤ ਵਧੀਆ ਆ ਮੋਲ ਆ ਇਹ। ਤੇ D-Mart ਅਸੀਂ ਦੋ ਤਿੰਨ ਵਾਰ ਚੱਲ ਗਏ ਆ, ਉੱਦਾਂ ਵਧੀਆ ਆ। ਤੇ ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ, ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਪਿਆਰ ਜ਼ਰੂਰ ਦਿਓ। ਤੇ ਇੱਥੇ ਤੁਹਾਨੂੰ ਸਾਰਾ ਕੁਝ ਅਵੇਲੇਬਲ ਆ ਜੀ, ਹਰੇਕ ਚੀਜ਼ ਇੱਥੇ ਹੈਗੀ ਆ। ਇੱਕ ਛੱਤ ਥੱਲੇ ਤੁਹਾਨੂੰ ਹਰੇਕ ਚੀਜ਼ ਮਿਲ ਜੂਗੀ, ਕਿਤੇ ਹੋਰ ਜਾਣ ਦੀ ਲੋੜ ਨਹੀਂ। ਤੇ ਕਿਉਂਕਿ ਇੱਥੇ ਥੋੜ੍ਹਾ ਘੱਟ ਰੇਟ ਵੀ ਹੈਗਾ ਆ ਤੇ ਤੁਹਾਨੂੰ ਸਾਰੀ ਚੀਜ਼ਾਂ ਵੀ ਇੱਕ ਹੀ ਛੱਤ ਥੱਲੇ ਮਿਲ ਜਾਣਗੀਆਂ। ਤੇ ਇੱਧਰ ਜੈਂਟਸ ਜਿੱਦਾਂ ਟੀ ਸ਼ਰਟਾਂ ਲੱਗੀਆਂ ਹੋਈਆਂ, ਇਹ ਵੀ ਤੁਸੀਂ ਚੈੱਕ ਕਰ ਸਕਦੇ ਆ। ਇਹ ਵੀ ਤੁਹਾਨੂੰ ਦੋ ਦੋ ਸੌ ਦੇ ਵਿੱਚ ਇੱਥੇ ਮਿਲ ਜੂਗੀ। ਤੇ ਜਿੱਦਾਂ ਕੁੜਤੇ ਵਗੈਰਾ, ਇਹ ਵੀ ਤੁਹਾਨੂੰ ਦੋ ਸੌ ਰੁਪਏ ਦੇ ਵਿੱਚ ਇੱਥੇ ਲੱਗੇ ਹੋਆ। ਐਲ, ਐਕਸਲ, ਡਬਲ ਐਕਸਲ, ਜਿਹੜਾ ਵੀ ਤੁਹਾਡੇ ਸਾਈਜ਼ ਆਉਂਦਾ ਤੁਸੀਂ ਇੱਥੋਂ ਲੈ ਸਕਦੇ, ਸਾਰੇ ਹੈਗੇ ਆ। ਤੇ ਸ਼ੋਰਟ ਵਗੈਰਾ ਲੱਗੀਆਂ ਨੜਿਨਵੇਂ ਨੜਿਨਵੇਂ ਰੁਪਏ ਦੀ। ਤੇ ਅੱਗੇ ਚੱਲਦੇ ਆ, ਹੁਣ ਇੱਧਰ ਲੱਗੇ ਹੋਏ ਆ ਜੀਨਸ ਵਗੈਰਾ, ਤੇ ਇਹ ਵੀ ਅੱਠ ਅੱਠ ਸੌ ਦੇ ਆ। ਤੇ ਆਹ ਦੇਖ ਸਕਦੇ ਤੁਸੀਂ ਜਿੱਦਾਂ ਸਲਵਾਰਾਂ, ਫਰਸ਼ੀ ਸਲਵਾਰਾਂ, ਇਹ ਵੀ ਤੁਹਾਨੂੰ ਅੱਠ ਸੌ ਦੇ ਵਿੱਚ ਇੱਥੇ ਸੀਤੀ ਸਮਾਈ ਫਰਸ਼ੀ ਸਲਵਾਰ ਮਿਲ ਜੂਗੀ। ਇੱਧਰ ਬੱਚਿਆਂ ਦੇ ਹੀ ਆ, ਨੜਿਨਵੇਂ ਨੜਿਨਵੇਂ ਰੁਪਏ ਦੇ ਲੱਗੇ ਹੋ। ਇਹਦੇ ਵਿੱਚ ਵੀ ਟੀ ਸ਼ਰਟਾਂ ਸਾਰਾ ਕੁਛ ਹੈਗਾ, ਇਹ ਵੀ ਚੂਜ਼ ਕਰਕੇ ਤੁਸੀਂ ਲੈ ਸਕਦੇ ਆ। ਇਹਦਾ ਹੀ ਗਰਮੀਆਂ ਦਾ ਮਾਲ ਆ, ਕਿਉਂਕਿ ਇਹਨਾਂ ਨੇ ਸਸਤਾ ਕੀਤਾ ਹੋਇਆ। ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆਪਣੇ ਬੱਚਿਆਂ ਲਈ, ਜੇ ਲੈ ਕੇ ਰੱਖਣੇ ਆ ਤਾਂ। ਜੀਨ ਵਗੈਰਾ ਸਾਰਾ ਕੁਛ, ਗੈਟ ਵਨ ਫ੍ਰੀ ਵੀ ਲੱਗਾ ਹੋਇਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਤੇ ਜ਼ਰੂਰ ਚੈੱਕ ਕਰਿਓ। ਤੇ ਜਿੱਥੇ ਕਮੈ ਵਧੀਆ ਲੱਗਦੀ ਵੀਡੀਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਇੱਧਰ ਦੇਖ ਸਕਦੇ ਪਜਾਮਾ ਟਾਈਪ ਜਿੱਦਾਂ ਆਲੇ ਦੁਆਲੇ ਲੱਗੀਆਂ ਹੋਈਆਂ ਇਹਦੇ ਜੇਬਾਂ, ਇਹ ਵੀ ਤੁਹਾਨੂੰ ਨੜਿਨਵੇਂ ਨੜਿਨਵੇਂ ਰੁਪਏ ਦੀ ਇੱਥੇ ਮਿਲ ਜੂਗੀ ਪੈਂਟ। ਤੇ ਇੱਧਰ ਟੀ ਸ਼ਰਟਾਂ ਵੀ ਨੜਿਨਵੇਂ ਨੜਿਨਵੇਂ ਰੁਪਏ ਦੀਆਂ। ਇੱਧਰ ਵੱਡਿਆਂ ਦੀਆਂ ਕਮੀ ਉਹ ਵੀ ਟੀ ਸ਼ਰਟਾਂ ਜੀ, ਇਹ ਵੀ ਨੜਿਨਵੇਂ ਨੜਿਨਵੇਂ ਰੁਪਏ ਦੀ ਤੁਹਾਨੂੰ ਮਿਲ ਜੂਗੀ। ਤੇ ਸ਼ੋਰਟਸ, ਜੀਨਸ, ਇਹਨਾਂ 'ਚ ਵੀ ਸਾਰਾ ਕੁਛ ਹੈਗਾ ਹੀ ਆ ਬਾਈ ਦ ਵੇ, ਦੇਖ ਸਕਦੇ ਤੁਸੀਂ। ਤੇ ਇੱਧਰ ਛੋਟੇ ਬੱਚੇ ਅੱਸੀ ਅੱਸੀ ਰੁਪਏ ਦੇ ਵਿੱਚ ਤੁਹਾਨੂੰ ਨਿੱਕਰਾਂ ਮਿਲ ਜੂਗੀਆਂ। ਇਹ ਜ਼ੀਰੋ ਤੋਂ ਪੰਦਰਾਂ ਕੁ ਸਾਲ ਤੱਕ ਦੇ ਬੱਚੇ ਦੇ ਇੱਧਰ ਕੱਪੜੇ ਹੈਗੇ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਟਾਵਲ ਵਗੈਰਾ ਹੋ ਗਏ, ਇਹ ਅੱਸੀ ਅੱਸੀ ਰੁਪਏ ਦੇ ਵਿੱਚ ਸਾਰਾ ਕੁਛ ਆ, ਜੋ ਵੀ ਆ ਟੋਕਰੀ ਦੇ ਵਿੱਚ ਪਿਆ। ਤੇ ਇਹਦੇ ਵਿੱਚ ਸਾਰਾ ਅੱਸੀ ਅੱਸੀ ਰੁਪਏ ਦਾ ਮਾਲ ਰੱਖਿਆ ਹੋਇਆ ਹੈ ਉਹਨਾਂ ਨੇ ਕੱਢ ਕੇ। ਪਜਾਮੀਆਂ ਵੀ ਹੈਗੀਆਂ ਵਿੱਚ, ਤਾਂ ਵਿੱਚ ਨਿੱਕਰਾਂ ਵੀ ਹੈਗੀਆਂ ਆ, ਸਾਰਾ ਕੁਛ ਹੈਗਾ ਜੀ ਵਿੱਚ, ਸਿਰਫ ਅੱਸੀ ਰੁਪਏ ਦੇ ਵਿੱਚ। ਤੇ ਇੱਧਰ ਜਿੱਦਾਂ ਟੋਪ ਵਗੈਰਾ ਵੀ ਹੈਗੇ ਆ ਵਿੱਚ, ਦੇਖ ਸਕਦੇ ਆ ਤੁਸੀਂ ਵਿੱਚੋਂ। ਤੇ ਜਿਨ੍ਹਾਂ ਨੇ ਹਜੇ ਮੇਰੀ ਪਿਛਲੀ ਵੀਡੀਓ D-Mart ਵਾਲੀ ਨਹੀਂ ਦੇਖੀ, ਉਹ ਜ਼ਰੂਰ ਦੇਖਿਓ। ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੈਗ ਕਰ ਦੂੰਗੀ ਜੀ, ਤੇ ਵੀਡੀਓ ਜ਼ਰੂਰ ਦੇਖਿਓ, ਤੇ ਬਾਇਓ ਦੇ ਵਿੱਚ ਤੁਹਾਨੂੰ ਲਿੰਕ ਪਾ ਦੂੰਗੀ। ਤੇ ਇੱਧਰ ਦੇਖ ਸਕਦੇ ਆ ਜਿੱਦਾਂ ਕੁੜਤੇ ਵਗੈਰਾ ਲੱਗੇ ਹੋਏ ਆ, ਇਹ ਵੀ ਤੁਸੀਂ ਇੱਥੋਂ ਲੈ ਸਕਦੇ ਆ। ਪਾਰਟੀ ਵੇਅਰ ਕੁੜਤੇ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤਾਂ ਇੱਧਰ ਲੱਗੇ ਹੋਏ ਆ ਜਿਹੜਾ ਟੋਪ ਵਗੈਰਾ ਲੱਗੇ ਹੋ ਬੱਚਿਆਂ ਦੇ, ਤੇ ਨਾਲ ਲੱਗੇ ਹੋਏ ਆ ਲਹਿੰਗਾ ਚੋਲੀ ਥ੍ਰੀ ਪੀਸ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੇ।
ਇੱਧਰ ਤਾਂ ਲੇਡੀਜ਼ ਹੀ ਆ ਸਾਰੇ। ਅਤੇ ਆਹ ਪੰਜ ਪੰਜ ਸੌ ਰੁਪਏ ਦੇ ਕੁੜਤੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤਾਂ ਇੱਧਰ ਆ ਗਿਆ ਜੀ ਹੁਣ ਘਰ ਦੇ ਰਿਲੇਟਿਵ ਸਾਰਾ ਸਮਾਨ। ਉੱਦਾਂ ਤਾਂ ਸਾਰਾ ਕੁਛ ਘਰ ਵਿੱਚ ਵਰਤੇ ਹੀ ਹੁੰਦਾ ਵਾ, ਜਿਹੜਾ ਵੀ ਸਮਾਨ ਹੈਗਾ ਆ। ਅਤੇ ਇੱਧਰ ਅਚਾਰ ਵਗੈਰਾ ਦੇਖ ਸਕਦੇ ਤੁਸੀਂ, ਇਹ ਵੀ ਸਾਰੇ ਆਫਰ ਲੱਗੇ ਹੋਏ ਆ ਇਹਨਾਂ 'ਤੇ। ਅਤੇ ਮਸਾਲੇ ਵਗੈਰਾ ਸਾਰਾ ਕੁਝ ਤੁਹਾਨੂੰ ਇੱਥੇ ਮਿਲ ਜਾਏ, ਜਿੱਦਾਂ ਓਟਸ ਵਗੈਰਾ ਸਾਰੇ ਇੱਥੇ ਗੈਟ ਵਨ ਫਰੀ ਲੱਗੇ ਹੋਏ ਆ। ਅਤੇ ਹਰੇਕ ਚੀਜ਼ ਤੁਸੀਂ ਇੱਥੋਂ ਲੈ ਸਕਦੇ ਆ, ਉਹ ਵੀ ਬਹੁਤ ਘੱਟ ਰੇਟ 'ਤੇ। ਅਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਫਗਵਾੜਾ ਰੋਡ 'ਤੇ, ਜਲੰਧਰ ਰੋਡ 'ਤੇ ਆ ਜੀ ਇਹ ਫਗਵਾੜਾ, ਫਗਵਾੜੇ। ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਅਤੇ ਉਹ ਮੈਨੂੰ ਮੈਸੇਜ ਕਰਕੇ ਪੁੱਛ ਸਕਦਾ ਹੈ। ਵੈਸੇ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਛ ਦੱਸਿਆ ਹੀ ਹੋਇਆ ਆ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਮੈਸੇਜ ਕਰਕੇ ਜਿਹਨੂੰ ਨਹੀਂ ਪਤਾ ਲੱਗਾ ਉਹ ਮੈਨੂੰ ਪੁੱਛ ਸਕਦਾ ਜੀ। ਅਤੇ ਬਹੁਤ ਵਧੀਆ ਇੱਥੇ ਸਮਾਨ ਆ, ਇੱਥੇ ਤੁਸੀਂ ਸੂਪ ਵਗੈਰਾ ਵੀ ਲੈ ਸਕਦੇ ਆ। ਮਤਲਬ ਸਾਰਾ ਸਮਾਨ ਜੋ ਵੀ ਤੁਹਾਨੂੰ ਘਰ ਦੇ ਵਿੱਚ ਯੂਜ਼ ਹੁੰਦਾ ਹੈ, ਸਾਰਾ ਸਮਾਨ ਮਿਲ ਜੂਗਾ, ਚਾਹੇ ਉਹ ਖਾਣ ਪੀਣ ਦਾ ਸਮਾਨ ਆ, ਚਾਹੇ ਉਹ ਘਰ ਵਿੱਚ ਵਰਤਣ ਵਾਲਾ ਸਮਾਨ ਆ, ਚਾਹੇ ਉਹ ਮਤਲਬ ਕਿ ਕੋਈ ਵੀ ਸਮਾਨ ਆ, ਕੱਪੜੇ ਲੀੜੇ ਦਾ ਸਮਾਨ ਆ, ਤੁਹਾਨੂੰ ਸ਼ੂਜ਼ ਵਗੈਰਾ ਵੀ ਮਿਲ ਜੂਗੇ। ਇੱਧਰ ਦੇਖ ਸਕਦੇ ਹੋ ਤੁਸੀਂ ਘੇ ਵਗੈਰਾ ਲੱਗੇ ਹੋ ਸਾਰੇ ਇੱਥੋਂ ਤੁਹਾਨੂੰ ਮਿਲ ਜੂਗੇ, ਜਿੱਦਾਂ ਓਇਲ ਵਗੈਰਾ ਹੈ ਨਾ, ਛੋਟੀ ਪੈਕਿੰਗ, ਵੱਡੀ ਪੈਕਿੰਗ, ਮਤਲਬ ਕਿ ਮੀਡੀਅਮ, ਸਾਰੀ ਤੁਹਾਨੂੰ ਪੈਕਿੰਗ ਮਿਲ ਜੂਗੀ। ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ ਅਤੇ ਮੈਨੂੰ ਜ਼ਰੂਰ ਦੱਸਿਓ ਕਿ ਕੌਣ ਕੌਣ ਇੱਥੇ ਗਿਆ ਸੀਗਾ ਅਤੇ ਕਿਹਨੂੰ ਕਿਹਨੂੰ ਜਾਇਜ਼ ਲੱਗੇ ਇੱਥੇ ਰੇਟ। ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਾ ਆ ਅਤੇ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ। ਅਤੇ ਇੱਧਰ ਸਰ੍ਹੋਂ ਦੇ ਤੇਲ ਵਗੈਰਾ ਲੱਗੇ ਹੋਏ ਆ ਅਤੇ ਇਹ ਵੀ ਛੋਟੀ ਵੱਡੀ ਪੈਕਿੰਗ ਸਾਰੀ ਤੁਹਾਨੂੰ ਇੱਥੋਂ ਮਿਲ ਜਾਊਗੀ। ਰਿਫੈਂਡ ਹੋ ਗਏ ਸਾਰੇ, ਮਤਲਬ ਕਿ ਜੋ ਵੀ ਜਿਹੜੇ ਵੀ ਹੁੰਦੇ ਆ, ਰਾਮਾ ਹੋ ਗਿਆ, ਗਗਨ ਘੇ ਹੋ ਗਿਆ, ਮਤਲਬ ਸਾਰਾ ਤੁਹਾਨੂੰ ਇੱਥੇ ਮਿਲ ਜਾਊਗਾ। ਜਿਹੜਾ ਵੀ ਤੁਸੀਂ ਯੂਜ਼ ਯੂਜ਼ ਕਰਦੇ ਆ ਤੁਹਾਡੇ ਹਿਸਾਬ ਦੇ ਨਾਲ, ਉਹਦੇ ਅਕੋਰਡਿੰਗ ਤੁਹਾਨੂੰ ਸਾਰਾ ਕੁਛ ਇੱਥੇ ਮਿਲ ਜਾਊਗਾ। ਚਾਹੇ ਉਹ ਬੱਚਿਆਂ ਦੇ ਡੈਪਰ ਵਗੈਰਾ ਆ, ਚਾਹੇ ਉਹ ਬੱਚਿਆਂ ਦਾ ਸਾਰਾ ਸਮਾਨ ਆ, ਸਾਰਾ ਕੁਛ ਮਿਲ ਜਾਊਗਾ ਤੁਹਾਨੂੰ ਇੱਥੇ। ਅਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੇਖ ਸਕਦੇ, ਚਲੋ ਸਾਡੀ ਤਾਂ ਸ਼ੋਪਿੰਗ ਹੋ ਗਈ ਡਨ, ਅਤੇ ਤੁਹਾਨੂੰ ਵੀ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਦਿਖਾ ਦਿੱਤਾ ਹੈ। ਤੇ ਚਲੋ ਅਸੀਂ ਹੁਣ ਕਰਾਉਂਦੇ ਹਾਂ ਬਿੱਲ ਅਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।
ਇਹ ਵਲੋਗ the and ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਅਗਲੇ ਵਲੋਗ ਵਿੱਚ। ਤਦ ਤੱਕ ਲਈ ਬਾਏ ਬਾਏ, ਹੱਸਦੇ ਰਹੋ, ਵਸਦੇ ਰਹੋ, ਜੈ ਮਾਤਾ ਦੀ।